ਜੀ, ਮੈਂ ਤੁਹਾਡਾ ਸੋਨੀ ਛੰਨਾਂ ਵਾਲਾ। ਆਪਾਂ ਆਏ ਜੀ ਰਾਜੂ ਕੋਲ, ਰਾਜੂ ਵੀਰ ਠਾਠ ਬਾਠ ਕੋਲ, ਤੇ ਬਹੁਤ ਵਧੀਆ ਇਹਨਾਂ ਦੀ ਦੁਕਾਨ ਵੀਰ ਹੋਣਾ ਦੀ। ਤੇ ਆਜੋ ਜੀ, ਤੁਹਾਨੂੰ ਮਿਲਦੇ ਹਾਂ।
ਰਾਤ ਦਾ ਗਿਆ ਉਹ।
ਅਠਾਹਠ ਬਾਹਠ ਲਿਖ ਰਾਜੂ ਅਠਾਹਠ ਬਾਹਠ ਵੀਰ।
ਲਓ ਜੀ, ਅੱਜ ਅਸੀਂ ਪਿੰਡ ਜੀਓਬਾਲਾ ਕਬੱਡੀ ਦਾ ਮੈਚ ਬਹੁਤ ਵਧੀਆ ਕਰਵਾ ਕੇ ਆਏ ਆ ਤੇ ਮੈਚ ਤੋਂ ਬਾਅਦ ਸਮਾਪਤੀ ਤੋਂ ਬਾਅਦ ਸਾਡੇ ਭਰਾ ਦੀ ਰਾਜੂ ਠਾਠ ਬਾਠ ਕੱਪੜੇ ਦੀ ਸ਼ਾਪ ਬਹੁਤ ਤਗੜੀ ਆ, ਨਾਲ ਸ਼ੂ ਵੀ ਬਹੁਤ ਤਗੜੇ ਉਹਨਾਂ ਕੋਲ ਤੇ ਸਾਡੇ ਰਾਜੂ ਭਾ ਦਾ ਨਾਮ ਬਹੁਤ ਜ਼ਿਆਦਾ, ਰਾਜੂ ਠਾਠ ਬਾਠ ਕੱਪੜੇ ਸ਼ੋ ਸ਼ੋਰੂਮ ਆ ਤੇ ਅਸੀਂ ਵੀਰ ਕੋਲ ਆਏ ਆ, ਚਾਹ ਪਾਣੀ ਸਾਨੂੰ ਪਿਆਇਆ ਵਾ ਤੇ ਸਾਡੀ ਸੇਵਾ ਕੀਤੀ ਆ।
ਆਣ ਕੇ ਵੇਖੋ, ਸਾਡੀ ਰੂਹ ਖੁਸ਼ ਹੋ ਗਈ ਸਾਡੀ।
ਤੇ ਤੁਸੀਂ ਵੀ ਮੇਰੇ ਮੇ- ਵੀਰ ਜਿਹੜੇ ਸੁਣਦੇ ਜੋ, ਨਾਲੇ ਇਹਨੂੰ ਲਾਇਕ ਕਰਕੇ ਸ਼ੇਅਰ ਕਰਿਓ ਤੇ ਨਾਲੇ ਵੀਰ ਕੋਲ ਆ ਕੇ ਸ਼ਾਪਿੰਗ ਕਰੋ ਤੇ ਬਹੁਤ ਕੱਪੜਾ ਵਧੀਆ, ਰੇਟ ਵੀ ਬਹੁਤ ਲੈਸ ਲੈਸ ਵਧੀਆ, ਕੱਪੜੇ ਬਹੁਤ ਵਧੀਆ ਨੇ ਸ਼ਹਿਰ ਦੇ ਨਾਲੋਂ।
ਰੇਟ ਵੀ ਬਹੁਤ ਜਾਇਜ਼, ਰੇਟ ਬਹੁਤ ਜਾਇਜ਼, ਬਹੁਤ ਜਾਇਜ਼।
ਸਪੋਰਟਸ ਦੇ ਹਰ ਇੱਕ ਦੇ, ਮੰਨ ਲਓ ਬੱਚਿਆਂ ਤੋਂ ਲੱਗ ਕੇ ਬਜ਼ੁਰਗਾਂ ਤੱਕ, ਜਨਾਨੀਆਂ ਦੇ ਸਾਰੇ ਇੱਥੇ ਸ਼ਾਪ ਤੇ ਮਿਲਣਗੇ, ਰਾਜੂ ਠਾਠ ਬਾਠ।
ਸਾਡਾ ਵੀਰ ਆ ਰਾਜੂ ਅਠਾਹਠ ਬਾਹਠ, ਇਹ ਵੀਰ ਦੀ ਦੁਕਾਨ ਤੇ ਯਾਰ ਰੂਹ ਖੁਸ਼ ਹੋ ਗਈ। ਮੈਂ ਸ਼ਹਿਰੋਂ ਲਿਆਇਆ ਤੇ ਮੈਂ ਵੀਰ ਤੋਂ ਵੈਸੇ ਪੁੱਛਿਆ ਤੇ ਵੀਰ ਨੇ ਵੀਹ ਰੁਪਏ ਵੈਸੇ ਘੱਟ ਦੱਸੇ।
ਹੂੰ।
ਕਿੱਥੇ ਸ਼ਹਿਰ ਤੇ ਕਿੱਥੇ ਇੱਥੇ ਆਣ ਕੇ ਮੇਰੇ ਖਿਡਾਰੀ ਵੀਰ ਜਿਹੜੇ ਸਪੋਰਟਸਮੈਨ ਆ ਨਾ ਮੇਰੇ ਵੀਰ, ਆਣ ਕੇ ਕਰਾ ਵੈਸੇ ਆਇਓ, ਤੁਹਾਨੂੰ ਆ ਵੀ ਪਤਾ ਲੱਗੂ। ਸਾਡਾ ਵੈਸੇ ਦਿਲ ਖੁਸ਼ ਹੋ ਗਿਆ ਵੀਰ ਦੀ ਦੁਕਾਨ ਕੇ ਵੇਖ ਕੇ। ਤੇ ਰੇਟ ਵੀ ਜਿਹੜੇ ਖਿਡਾਰੀ ਵੀਰ ਉਹਨਾਂ ਨੂੰ ਬਹੁਤ ਜ਼ਿਆਦਾ ਲੈਸ ਕਰਦਾ ਵੀਰ।
ਨਾਲੇ ਖਿਡਾਰੀਆਂ ਪਿਆਰ ਵੀ ਕਰਦਾ।
ਤੇ ਵੀਰ ਨੇ ਮੈਚ ਵੀ ਕਰਾਇਆ ਅੱਜ ਕਬੱਡੀ ਤੇ, ਜਿਹੜੀ ਰਾਸ਼ੀ ਉਹਨੇ ਦਿੱਤੀ ਆ ਰੈਫਰੀਆਂ ਕਮੈਂਟਰਾਂ ਨੂੰ, ਸਾਰਿਆਂ ਵੀਰਾਂ ਦਾ ਮਾਣ ਸਤਿਕਾਰ ਕੀਤਾ ਮੇਰੇ ਭਰਾ ਨੇ, ਰਾਜੂ ਨੇ, ਠਾਠ ਬਾਠ ਨੇ। ਮਾਲਕ ਇਤਨਾ ਹੀ ਤਰੱਕੀਆਂ ਤੇ ਚੜ੍ਹਦੀਆਂ ਕਲਾ ਕਰੇ ਤੇ ਪਰਮਾਤਮਾ ਸੱਚੇ ਪਾਤਸ਼ਾਹ ਕਮਾਈਆਂ ਦੁੱਗਣੀਆਂ ਚੌਗਣੀਆਂ ਕਰੇ ਭਰਾ ਦੀਆਂ ਸਾਡੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਫਤਿਹ।
ਲੈ ਰਾਜੂ, ਇਹ ਤੇਰੇ ਚੈਨਲ ਘੁੰਮੂਗੀ ਇਹ।
ਚਾਰ ਤਾਂ ਅਸੀਂ ਦੋਵੇਂ ਭਲਵਾਨ ਬੰਦੇ ਯਾਰ, ਤੇਰਾ ਹੈ ਵੀ ਸਾਡੀ ਨਹੀਂ ਸੱਚੀ ਇਹ ਨਾ ਆਖੀ ਰੂਹ ਖੁਸ਼ ਹੋ ਗਈ। ਮੈਂ ਕਿਹੜੇ ਮੈਂ ਲਿਖ ਦੇਣਾ ਕਿਤੇ
ਕਿਹੜਾ ਪੰਜਾਹ ਵਾਲਾ ਨਹੀਂ ਹੈਗਾ?
ਆਪਾਂ ਇਹਨਾਂ ਬੰਦਾ ਕੱਪ ਕੱਪ ਬਣਾਉਣੇ ਆਪਾਂ, ਇਹ ਬੰਦੇ ਸਨਮਾਨ ਕਰਨੇ ਆ।
ਮੈਂ ਹਰੀਕੇ ਤੋਂ ਆਇਆ, ਮਹੂ ਆਇਆ, ਹੋਊ ਕੋਈ ਜੀਰੇ ਹੋਊਗੀ, ਹਾਂ ਅੰਮ੍ਰਿਤਸਰ ਹੋਊਗੀ। ਮੈਂ ਆਪ ਰੇਟ ਦੂੰਗਾ।